ਜੀ ਆਇਆਂ ਨੂੰ ਪਿਆਰੇ ਵਿਦਿਆਰਥੀਓ, ਨੌਵੀਂ ਜਮਾਤ ਦੀ ਵਿਗਿਆਨ ਦੀ ਕਿਤਾਬ ਦਾ ਅਧਿਆਇ ਚੌਥਾ, ਪਰਮਾਣੂ ਦੀ ਬਣਤਰ। ਸੋ ਇਸ ਅਧਿਆਇ ਦੇ ਅੰਤ ਵਿੱਚ ਜੋ ਅਭਿਆਸ ਹੈ, ਉਹਦੇ ਪਹਿਲੇ ਚਾਰ ਸਵਾਲ ਅਸੀਂ ਇਸ ਵੀਡੀਓ ਵਿੱਚ ਕਰਾਂਗੇ। ਤੁਸੀਂ ਵੀਡੀਓ ਨੂੰ ਬੜੇ ਧਿਆਨ ਦੇ ਨਾਲ ਦੇਖੋ, ਸੁਣੋ ਅਤੇ ਸਮਝੋ। ਉੱਤਰ ਆਪਣੀ ਨੋਟਬੁੱਕ ਵਿੱਚ ਉਤਾਰ ਲਓ, ਪਰ ਮਗਰੋਂ ਦੀ ਇਹਨਾਂ ਉੱਤਰਾਂ ਨੂੰ ਬਿਨਾਂ ਦੇਖੇ ਆਪਣੇ ਆਪ ਲਿਖਣ ਦਾ ਅਭਿਆਸ ਵੀ ਜ਼ਰੂਰ ਕਰੋ। ਸੋ ਆਓ ਸ਼ੁਰੂ ਕਰੀਏ। ਪਿਆਰੇ ਵਿਦਿਆਰਥੀਓ, ਤੁਹਾਡੀਆਂ ਅੰਗਰੇਜ਼ੀ ਦੀਆਂ ਅਤੇ ਗਣਿਤ ਦੀਆਂ ਲੋੜਾਂ ਵੀ ਇਸੀ ਚੈਨਲ ਤੋਂ ਪੂਰੀਆਂ ਹੋ ਜਾਣਗੀਆਂ। ਤੁਸੀਂ YouTube ਤੇ ਜਾ ਕੇ ਚਟਸਾਲ ਚੈਨਲ ਨੂੰ ਖੋਲ੍ਹੋ, ਪਲੇਲਿਸਟ ਤੇ ਟੈਪ ਕਰੋ, ਸੂਚੀ ਨੂੰ ਸਕਰੋਲ ਕਰੋ, ਤੁਹਾਨੂੰ ਉੱਥੇ ਮਿਲਣਗੀਆਂ 9th English MCV, 9th English literature, 9th grammar ਤੇ ਗਣਿਤ ਵਿੱਚ ਤੁਹਾਨੂੰ ਮਿਲਣਗੀਆਂ 9th math notes, ਫਿਰ ਨਵੀਂ ਨੌਵੀਂ ਗਣਿਤ, ਅੰਗਰੇਜ਼ੀ ਮੀਡੀਅਮ ਵਿੱਚ PSCB 9th math, ਫਿਰ ਮੈਥ ਸ਼ਾਰਟਕਟਸ ਐਂਡ ਟ੍ਰਿਕਸ, ਗਣਿਤ ਦੇ ਸਿਧਾਂਤ ਤੇ ਤੁਹਾਡੀ ਜਨਰਲ ਨੌਲੇਜ ਵਾਧਾ ਕਰਨ ਲਈ ਇੱਕ ਪਲੇਲਿਸਟ ਹੈਗੀ ਹੈ ਐਬਰੀਵੇਸ਼ਨਸ। ਸੋ ਤੁਸੀਂ ਇਹਨਾਂ ਪਲੇਲਿਸਟਾਂ ਨੂੰ ਖੋਲ੍ਹ ਕੇ ਇਹਨਾਂ 'ਚ ਪਈ ਵੀਡੀਓਜ਼ ਵੀ ਜ਼ਰੂਰ ਦੇਖੋ। ਔਰ ਦੇਖੀਏ ਬੱਚੇ, ਹੁਣ ਅਗਲਾ ਪਹਿਲਾ ਸਵਾਲ ਹੈ, ਕਹਿੰਦੇ ਇਲੈਕਟ੍ਰਾਨ, ਪ੍ਰੋਟੋਨ ਅਤੇ ਨਿਊਟ੍ਰਾਨ ਦੇ ਗੁਣਾਂ ਦੀ ਤੁਲਨਾ ਕਰੋ। ਸੋ ਬੱਚੇ, ਬੜਾ ਸੌਖਾ ਹੈ, ਇਹਨੂੰ ਇੱਦਾਂ ਬਣਾ ਲਵੋ ਤੁਸੀਂ ਤੇ ਇੱਦਾਂ ਪ੍ਰੋਟੋਨ ਬਣਾ ਲਿਆ, ਨਿਊਟ੍ਰਾਨ, ਇਲੈਕਟ੍ਰਾਨ ਇੱਦਾਂ ਲਿਖ ਲਿਆ ਤੇ ਫਿਰ ਇੱਥੇ ਟਿਕਾਣਾ ਕਿ ਕਿੱਥੇ ਹੁੰਦੇ ਨੇ, ਇਹ ਚਾਰਜ ਕਿੰਨਾ ਚਾਰਜ ਹੈ ਤੇ ਪੁੰਜ ਕਿੰਨਾ ਇਹਨਾਂ ਦਾ। ਸੋ ਪ੍ਰੋਟੋਨ ਦਾ ਬੱਚਿਓ ਟਿਕਾਣਾ ਹੈਗਾ ਨਾਭਿਕ ਦੇ ਵਿੱਚ, ਨਿਊਕਲੀਅਸ, ਠੀਕ ਹੈ ਨਾ, ਉੱਥੇ ਹੈਗਾ ਤੇ ਚਾਰਜ ਹੈਗਾ ਧਨਾਤਮਕ 1 ਤੇ ਪੁੰਜ ਇਹਦਾ ਹੈਗਾ 1 ਯੂ, ਇੱਕ ਯੂਨੀਫਾਈਡ ਪੁੰਜ, ਠੀਕ ਹੈ। ਹੁਣ ਨਿਊਟ੍ਰੋਨ ਵੀ ਨਾਭਿਕ ਵਿੱਚ ਹੁੰਦਾ ਹੈ, ਇਹਦਾ ਚਾਰਜ ਹੁੰਦਾ ਹੈ 0, ਕੋਈ ਚਾਰਜ ਨਹੀਂ ਹੁੰਦਾ, ਤੇ ਇਹਦਾ ਪੁੰਜ ਵੀ ਪ੍ਰੋਟੋਨ ਦੇ ਲਾਗੇ ਛਾਗੇ ਹੈਗਾ 1 ਯੂ। ਹੁਣ ਬੱਚੇ ਇਲੈਕਟ੍ਰੋਨ, ਇਹਦਾ ਟਿਕਾਣਾ ਕਿੱਥੇ ਹੁੰਦਾ ਹੈ? ਔਰਬਿਟ ਵਿੱਚ, ਕਿਉਂਕਿ ਇਹ ਨਿਊਕਲੀਅਸ ਦੇ ਨਾਭਿਕ ਦੇ ਆਲੇ ਦੁਆਲੇ ਚੱਕਰ ਲਾਉਂਦਾ ਹੈ ਤੇ ਇਹਦਾ ਚਾਰਜ ਕਿੰਨਾ ਹੁੰਦਾ ਹੈ? ਰਿਣਾਤਮਕ 1। ਇਹਦਾ ਪੁੰਜ ਕਿੰਨਾ ਬੱਚੋ? ਨਾ ਮਾਤਰ, ਨੈਗਲੀਜੀਬਲ, ਠੀਕ ਹੈ ਨਾ, ਕਿਸੇ ਵੀ ਗਿਣਤੀ ਵਿੱਚ ਨਹੀਂ ਹੈਗਾ, ਬਿਲਕੁਲ ਨਾ ਹੋਇਆ ਵਰਗਾ ਹੈਗਾ, ਠੀਕ ਹੈ। ਸੋ ਇਸ ਤਰ੍ਹਾਂ ਕਰਕੇ ਬੜਾ ਸੌਖਾ ਸਪਸ਼ਟ ਦੇਖਦੇ ਆ, ਇਹ ਤੁਹਾਨੂੰ ਚੇਤਾ ਕਰਨਾ ਵੀ ਸੌਖਾ ਹੈ ਤੇ ਇੱਦਾਂ ਤੁਸੀਂ ਲਿਖਣਾ ਵੀ ਸੌਖਾ ਹੈ ਤੁਹਾਡੇ ਲਈ, ਠੀਕ ਹੈ। ਤੇ ਇਹਦੀ ਤੁਲਨਾ ਵੀ ਬੜੀ ਵਧੀਆ ਸਾਹਮਣੇ ਇੱਕੋ ਦਮ ਹੋ ਜਾਂਦੀ ਹੈ। ਦੂਜਾ ਸਵਾਲ ਹੈ, ਜੇ.ਜੇ. ਥਾਮਸਨ ਦੇ ਪਰਮਾਣੂ ਮਾਡਲ ਦੀਆਂ ਕੀ ਖਾਮੀਆਂ ਹਨ? ਆਓ ਦੇਖੀਏ, ਜੇ.ਜੇ. ਥਾਮਸਨ ਦਾ ਪਰਮਾਣੂ ਮਾਡਲ ਰਦਰਫੋਰਡ ਵੱਲੋਂ ਕੀਤੇ ਅਲਫਾ ਕਣ ਖਿੰਡਾਊ ਪ੍ਰਯੋਗ ਦੇ ਨਤੀਜਿਆਂ ਨੂੰ ਸਮਝਾਉਣ ਦੇ ਅਸਮਰੱਥ ਸੀ। ਇਹ ਵੱਡੀ ਖਾਮੀ ਸੀ ਕਿ ਜੋ ਅਲਫਾ ਕਣ ਜਿਹੜਾ ਖਿੰਡਾਊ ਪ੍ਰਯੋਗ ਕੀਤਾ ਰਦਰਫੋਰਡ ਨੇ, ਉਹਦੇ ਜੋ ਨਤੀਜੇ ਸੀਗੇ ਉਹ ਉਹਦੇ ਨਾਲ ਮੇਲ ਨਹੀਂ ਖਾਂਦੇ ਸੀਗੇ। ਸੋ ਵਧੇਰੇ ਅਲਫਾ ਕਣ ਬਿਨਾਂ ਦਿਸ਼ਾ ਬਦਲੇ ਸੋਨੇ ਦੀ ਪੱਤੀ ਵਿੱਚੋਂ ਸਿੱਧੇ ਲੰਘ ਗਏ, ਕਿਉਂਕਿ ਜੇ.ਜੇ. ਥਾਮਸਨ ਮਾਡਲ ਕਹਿੰਦਾ ਸੀ ਕਿ ਜਿਹੜਾ ਪਰਮਾਣੂ ਇੱਕ ਧਨ ਚਾਰਜਿਤ ਗੋਲਾ ਹੈਗਾ ਤੇ ਉਹਦੇ ਵਿੱਚ ਰਿਣ ਚਾਰਜਿਤ ਇਲੈਕਟ੍ਰੋਨ ਖੁੱਭੇ ਹੋਏ ਨੇ, ਠੀਕ ਹੈ। ਸੋ ਬਹੁਤ ਥੋੜ੍ਹੇ ਆਪਣੀਆਂ ਰਾਹਾਂ ਤੋਂ ਮੁੜੇ, ਇੱਕ ਤੇ ਸਿੱਧੇ ਲੰਘ ਗਏ, ਬਹੁਤ ਥੋੜ੍ਹੇ ਆਪਣੀ ਰਾਹਾਂ ਤੋਂ ਮੁੜੇ ਅਤੇ ਉਸ ਤੋਂ ਵੀ ਥੋੜ੍ਹੇ ਪੁੱਠੇ ਪੈਰੀਂ ਵਾਪਸ ਹੋਏ।
ਅਲਫਾ ਕਣਾਂ ਦਾ ਇਹ ਵਿਹਾਰ ਜੇ.ਜੇ. ਥਾਮਸਨ ਦੇ ਪਰਮਾਣੂ ਮਾਡਲ ਨਾਲ ਮੇਲ ਨਹੀਂ ਖਾਂਦਾ। ਠੀਕ ਹੈ ਜੀ, ਉਹ ਜੋ ਵਿਹਾਰ ਸੀ ਅਲਫਾ ਕਣਾਂ ਦਾ, ਉਹਦਾ ਥਾਮਸਨ ਦੇ ਮਾਡਲ ਦੇ ਨਾਲ ਕੋਈ ਜੋੜ ਮੇਲ ਨਹੀਂ ਬਣਿਆ। ਤੀਜਾ ਆ ਗਿਆ ਬੱਚਿਓ, ਰਦਰਫੋਰਡ ਦੇ ਪਰਮਾਣੂ ਮਾਡਲ ਦੀਆਂ ਕੀ ਖਾਮੀਆਂ ਹਨ? ਸੋ ਰਦਰਫੋਰਡ ਦੇ ਪਰਮਾਣੂ ਮਾਡਲ ਦੀਆਂ ਹੇਠ ਲਿਖੀਆਂ ਖਾਮੀਆਂ ਹਨ। ਰਦਰਫੋਰਡ ਨੇ ਇਲੈਕਟ੍ਰਾਨਾਂ ਨੂੰ ਨਾਭਿਕ ਦੇ ਆਲੇ ਦੁਆਲੇ ਗੋਲਾਕਾਰ ਆਰਬਿਟਾਂ ਵਿੱਚ ਚੱਕਰ ਲਾਉਂਦੇ ਦੱਸਿਆ। ਉਹਨੇ ਫਿਰ ਇੱਦਾਂ ਦੱਸਿਆ, ਠੀਕ ਹੈ ਨਾ, ਜਿਸ ਦਾ ਮਤਲਬ ਸੀ ਚਾਰਜਿਤ ਇਲੈਕਟ੍ਰਾਨ ਵੱਲੋਂ ਪ੍ਰਵੇਗ, ਐਕਸਲਰੇਸ਼ਨ, ਕਿਉਂਕਿ ਜਦੋਂ ਵੀ ਚੀਜ਼ ਬੱਚੋ ਚੱਕਰ ਵਿੱਚ ਘੁੰਮੇਗੀ, ਉਹਦੇ 'ਚ ਐਕਸਲਰੇਸ਼ਨ ਹੋਏਗਾ, ਕੋਈ ਨਾ ਕੋਈ ਉੱਤੇ ਬਲ ਲੱਗੇਗਾ, ਦੇ ਅਸਰ ਹੇਠ ਊਰਜਾ ਦਾ ਛੱਡਣਾ ਅਤੇ ਇੱਕ ਪੜਾਅ 'ਤੇ ਆ ਕੇ ਊਰਜਾ ਦਾ ਮੁੱਕ ਕੇ, ਕਿਉਂਕਿ ਊਰਜਾ ਛੱਡੀ ਜਾ ਰਹੀ ਹੈ ਤੇ ਇੱਕ ਪੜਾਅ ਐਸਾ ਹੈਗਾ ਜਦੋਂ ਊਰਜਾ ਸਾਰੀ ਛੱਡ ਦਿੱਤੀ ਜਾਏਗੀ ਤੇ ਮੁੱਕ ਜਾਏਗੀ, ਮੁੱਕ ਕੇ ਇਲੈਕਟ੍ਰਾਨ ਦਾ ਨਾਭਿਕਾ ਵਿੱਚ ਜਾ ਡਿੱਗਣਾ, ਤੇ ਜੇ ਊਰਜਾ ਹੀ ਨਹੀਂ ਰਹੇਗੀ ਤੇ ਫਿਰ ਇਲੈਕਟ੍ਰਾਨ ਕੋਲੋਂ ਘੁੰਮ ਨਹੀਂ ਹੋਏਗਾ, ਗੇੜਾ ਨਹੀਂ ਲਾ ਹੋਏਗਾ, ਚੱਕਰ ਨਹੀਂ ਲਾ ਹੋਏਗਾ ਤੇ ਉਹ ਡਿੱਗ ਜਾਏਗਾ। ਇਹਦਾ ਮਤਲਬ ਕੀ ਹੈ ਕਿ ਪਰਮਾਣੂ ਅਸਥਿਰ ਹੈਗਾ। ਸੋ ਇਹ ਮਾਡਲ ਪਰਮਾਣੂ ਦੀ ਸਥਿਰਤਾ, ਜਿਸ ਸਥਿਰ ਰੂਪ ਵਿੱਚ ਅਸੀਂ ਸਾਰਾ ਪਦਾਰਥ ਦੇਖਦੇ ਹਾਂ, ਅਸੀਂ ਤੇ ਪਦਾਰਥ ਖਿੰਡਦਾ ਨਹੀਂ ਦੇਖਦੇ, ਪਦਾਰਥ ਸਥਿਰ ਹੈਗਾ ਤੇ ਪਦਾਰਥ ਪਰਮਾਣੂਆਂ ਤੋਂ ਬਣਿਆ ਤੇ ਪਰਮਾਣੂ ਸਥਿਰ ਹੋਏਗਾ ਤਾਂ ਹੀ ਪਦਾਰਥ ਸਥਿਰ ਹੋਏਗਾ। ਰਦਰਫੋਰਡ ਦੇ ਮਾਡਲ ਦੇ ਹਿਸਾਬ ਨਾਲ ਜੇ ਇਲੈਕਟ੍ਰੋਨ ਤੇ ਚਾਰਜ ਹੈਗਾ, ਉਹ ਘੁੰਮਦਾ ਪਿਆ ਚੱਕਰ ਵਿੱਚ, ਤੇ ਫਿਰ ਉਹ ਊਰਜਾ ਛੱਡੇਗਾ, ਛੱਡੇਗਾ, ਊਰਜਾ ਛੱਡੇਗਾ ਤੇ ਇੱਕ ਦਿਨ ਊਰਜਾ ਮੁੱਕੇਗੀ ਤੇ ਫਿਰ ਉਹ ਜਾ ਕੇ ਡਿੱਗੇਗਾ। ਸੋ ਇਹਨਾਂ ਦਾ ਪਰਮਾਣੂ ਅਸਥਿਰ ਹੋ ਗਿਆ। ਸੋ ਇਹ ਜਿਹੜੀ ਬੁਝਾਰਤ ਸੀਗੀ, ਇਹਨੂੰ ਸਮਝਾਉਣ ਵਿੱਚ ਨਾ ਕਾਮਯਾਬ ਹੈ ਰਦਰਫੋਰਡ ਦਾ ਮਾਡਲ। ਠੀਕ ਹੈ ਜੀ। ਹੁਣ ਆ ਗਿਆ ਚੌਥਾ, ਬੋਰ ਦੇ ਪਰਮਾਣੂ ਮਾਡਲ ਦੀ ਵਿਆਖਿਆ ਕਰੋ। ਸੋ ਬੋਰ ਦਾ ਪਰਮਾਣੂ ਮਾਡਲ ਹੇਠ ਲਿਖੇ ਮੁਤਾਬਕ ਹੈ। ਰਿਣ ਚਾਰਜਿਤ ਇਲੈਕਟ੍ਰਾਨ ਧਨ ਚਾਰਜਿਤ ਨਾਭਿਕ ਦੇ ਆਲੇ ਦੁਆਲੇ ਕੁਝ ਨਿਸ਼ਚਿਤ ਆਰਬਿਟਾਂ, ਜਿਹਨੂੰ ਆਰਬਿਟਸ ਕਹਿ ਦਿੰਦੇ ਆਪਾਂ ਅੰਗਰੇਜ਼ੀ ਵਿੱਚ, ਹੀ ਚੱਕਰ ਲਾ ਸਕਦੇ ਹਨ ਨਿਸ਼ਚਿਤ, ਜਿਨ੍ਹਾਂ ਨੂੰ ਇਲੈਕਟ੍ਰਾਨ ਦੇ ਵਿਸ਼ੇਸ਼ ਪਥ, ਡਿਸਕ੍ਰੀਟ ਆਰਬਿਟਸ ਕਹਿੰਦੇ ਹਨ। ਠੀਕ ਹੈ ਜੀ। ਤੇ ਫਿਰ ਉਹਨੇ ਕੀ ਕਿਹਾ ਕਿ ਇਹ ਕਹਿੰਦੇ ਵਿਸ਼ੇਸ਼ ਪਥ ਵਿੱਚ ਚੱਕਰ ਲਾਉਂਦੇ ਹੋਏ ਇਲੈਕਟ੍ਰੋਨ ਦੀ ਊਰਜਾ ਦਾ ਵਿਕਰਨ ਜਾਂ ਊਰਜਾ ਦਾ ਛੱਡਣਾ, ਊਰਜਾ ਦਾ ਤਿਆਗਣਾ ਨਹੀਂ ਹੁੰਦਾ। ਉਹਨੇ ਜਿਹੜੀ ਰਦਰਫੋਰਡ ਦੀ ਹੈ ਜਿਹੜੀ ਖਾਮੀ ਸੀ, ਉਹ 'ਚ ਉਹਨੇ ਇੱਦਾਂ ਮਤਲਬ ਕਿ ਉਹਨੂੰ ਮਤਲਬ ਕਿ ਪੂਰਾ ਕੀਤਾ ਵੀ ਹੈ, ਖਾਸ ਕਿਸਮ ਦੇ ਵਿਸ਼ੇਸ਼ ਪਥ ਹੋਣਗੇ, ਠੀਕ ਹੈ ਨਾ, ਤੇ ਡਿਸਕ੍ਰੀਟ ਆਰਬਿਟਸ ਨੇ ਤੇ ਇਹਨਾਂ ਤੇ ਐਨਰਜੀ ਦਾ ਵਿਕਰਨ, ਐਨਰਜੀ ਦੀ ਰੇਡੀਏਸ਼ਨ ਨਹੀਂ ਹੋਏਗੀ। ਤੇ ਇਹਨਾਂ ਆਰਬਿਟਾਂ ਜਾਂ ਸ਼ੈੱਲਾਂ ਨੂੰ ਊਰਜਾ ਪੱਧਰ, ਐਨਰਜੀ ਲੈਵਲਸ ਕਹਿੰਦੇ ਹਨ। ਇਹ ਆਰਬਿਟ ਜਾਂ ਸ਼ੈੱਲ ਅੱਖਰਾਂ K, L, M, N ਜਾਂ ਸੰਖਿਆਵਾਂ N ਬਰਾਬਰ 1, 2, 3, 4 ਰਾਹੀਂ ਦਰਸਾਏ ਜਾਂਦੇ ਹਨ। ਤੇ ਆਓ ਬੱਚਿਓ, ਹੁਣ ਇਹਦਾ ਚਿੱਤਰ ਰੂਪ ਦੇ ਵਿੱਚ ਜਿਹੜਾ ਬੋਰ ਦਾ ਮਾਡਲ ਹੈ, ਉਹ ਵੀ ਦੇਖ ਲਈਏ ਕਿੱਦਾਂ ਬਣਾਉਣਾ ਹੈ।
ਕਿਉਂਕਿ ਇਹ ਵੀ ਮਹੱਤਵਪੂਰਨ ਹੈ। ਇੱਦਾਂ ਬੱਚਿਓ ਇੱਕ ਛੋਟਾ ਪਹਿਲੇ ਚੱਕਰ ਬਣਾਉਣਾ ਤੁਸੀਂ ਛੋਟਾ ਜਿਹਾ, ਜਿਹਨੂੰ ਗੂੜਾ ਕਰ ਦੇਣਾ ਤੇ ਉਹ ਬਣੇਗਾ ਨਾਭਿਕ, ਜਿਹਨੂੰ ਕਹਿੰਦੇ ਨਿਊਕਲੀਅਸ। ਫਿਰ ਪਹਿਲਾ ਔਰਬਿਟ ਬਣਾਉਣਾ ਹੈ ਇੱਕ, ਫਿਰ ਉਹਦਾ ਹੀ ਸਮਕੇਂਦਰੀ ਚੱਕਰ ਬਣਾਉਣਾ ਹੈ, ਦੂਜਾ ਸਮਕੇਂਦਰੀ ਚੱਕਰ ਬਣਾਉਣਾ, ਤੀਜਾ ਸਮਕੇਂਦਰੀ ਚੱਕਰ ਬਣਾਉਣਾ ਹੈ, ਉਸੇ ਸੈਂਟਰ ਨੂੰ ਲੈ ਕੇ। ਪ੍ਰਕਾਰ ਵੱਡੀ ਕੀਤੀ, ਫਿਰ ਪ੍ਰਕਾਰ ਵੱਡੀ ਕੀਤੀ, ਫਿਰ ਪ੍ਰਕਾਰ ਵੱਡੀ ਕੀਤੀ, ਫਿਰ ਪ੍ਰਕਾਰ ਵੱਡੀ ਕੀਤੀ, ਤੇ ਅੰਦਰੋਂ ਦੀ ਲੈ ਕੇ ਗਿਣਤੀ ਬਾਹਰ ਨੂੰ ਕਰਨੀ ਹੈ। ਸ਼ੈਲ K L M N, 1 2 3 4, ਇੱਥੇ ਥੱਲੇ ਲਿਖ ਦੇਣਾ ਬੋਰ ਦਾ ਪਰਮਾਣੂ ਮਾਡਲ। ਠੀਕ ਹੈ ਜੀ। ਸੋ ਇਹ ਸੀ ਪਿਆਰੇ ਵਿਦਿਆਰਥੀਓ ਤੁਹਾਡੇ ਇਸ ਅਧਿਆਇ ਦੇ ਅੰਤਲੇ ਅਭਿਆਸ ਦੇ ਪਹਿਲੇ 4 ਸਵਾਲ। ਤੇ ਤੁਸੀਂ ਇਸੇ ਤਰ੍ਹਾਂ ਨੇਮ ਨਾਲ, ਉਤਸ਼ਾਹ ਨਾਲ, ਅਨੁਸ਼ਾਸਨ ਨਾਲ ਆਪਣੀ ਪੜ੍ਹਾਈ ਕਰੀ ਚਲੋ ਤੇ ਅਗਲੇ ਵੀਡੀਓ ਤੱਕ ਲਈ ਰੱਬ ਰਾਖਾ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।